ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਰਸ਼ਕਾਂ ਦੇ ਚਰਨਾਂ 'ਚ ਬੇਨਤੀ ਹੈ, ਜਿੰਨੇ ਵੀ ਸੂਫੀ ਸੰਤ ਕਾਦਰੀ ਟੀਵੀ ਨੂੰ ਹੁਣ ਸੁਣ ਰਹੇ ਨੇ, ਅਸੀਂ ਪਿਛਲੀ ਵਾਰੀ ਜਿਹੜੀਆਂ ਸਤਰਾਂ ਤੁਹਾਨੂੰ ਅਰਥ ਕਰਕੇ ਪਾਈਆਂ, ਉਹਨਾਂ ਤੇ ਵਿਚਾਰ ਕੀਤੀ ਹੈ। ਹੁਣ ਅੱਗੇ ਵਿਚਾਰ ਸ਼ੁਰੂ ਹੈ। ਅਤਾ ਬਖਸ਼ ਊ ਪਾਕ ਪਰਵਰਦਿਗਾਰ, ਰਹੀਮਸਤ ਰੋਜ਼ੀ ਦਹਦ ਹਰ ਦਿਆਰ। ਅਤਾ ਅਤੀਆ ਨਿਆਮਤਾਂ, ਬਖਸ਼ ਬਖਸ਼ਣ ਵਾਲਾ, ਪਾਕ ਪਰਵਰਦਿਗਾਰ, ਉਹ ਪਵਿੱਤਰ ਪਰਵਰਦਿਗਾਰ, ਰਹੀਮਸਤ ਮਿਹਰਬਾਨ ਹੈ, ਰੋਜ਼ੀ ਦਹਦ ਹਰ ਦਿਆਰ, ਤੇ ਉਹ ਹਰ ਦਿਆਰ ਨੂੰ ਰੋਜ਼ੀ ਦਿੰਦਾ ਏ। ਅਕਾਲ ਪੁਰਖ ਪਰਮਾਤਮਾ ਅੱਲਾ ਵਾਹਿਗੁਰੂ ਸਾਰਿਆਂ ਨੂੰ ਰੋਜ਼ੀ ਦਿੰਦਾ ਏ। ਅੱਗੇ ਕਿਹਾ ਗਿਆ ਕਿ ਸਾਹਿਬ ਦਿਆਰਸਤ ਆਜ਼ਮ ਅਜ਼ੀਮ। ਸਾਹਿਬ ਕਹਿੰਦੇ ਨੇ ਮਾਲਿਕ ਨੂੰ, ਦਿਆਰ ਕਹਿੰਦੇ ਨੇ ਦੁਨੀਆ ਨੂੰ। ਸਾਹਿਬ ਦਿਆਰਸਤ, ਉਹ ਸੰਸਾਰ ਦਾ, ਦੁਨੀਆ ਦਾ ਮਾਲਿਕ ਹੈ, ਆਜ਼ਮ ਅਜ਼ੀਮ, ਵੱਡਿਆਂ ਨਾਲੋਂ ਵੱਡਾ ਹੈ। ਕਿ ਹੁਸਨ ਜਮਾਲਸਤ ਰਾਜ਼ਿਕ ਰਹੀਮ, ਹਰ ਚੀਜ਼ ਉਹਦੇ ਨੂਰ ਤੇ ਉਹਦੇ ਹੁਸਨ ਦੇ ਨਾਲ ਬਣੀ ਹੋਈ ਹੈ। ਉਹ ਰਾਜ਼ਿਕ ਹੈ, ਰੋਜ਼ੀ ਦੇਣ ਵਾਲਾ ਹੈ, ਰਹੀਮ ਮਿਹਰਬਾਨ ਹੈ। ਜਿਸ ਵੇਲੇ ਉਹ ਰੋਜ਼ੀ ਦਿੰਦਾ ਹੈ, ਉਹ ਨਹੀਂ ਪੁੱਛਦਾ ਕਿਸੇ ਨੂੰ ਕਿ ਤੂੰ ਬੰਦਗੀ ਕੀਤੀ ਹੈ ਕਿ ਨਹੀਂ, ਪਰ ਉਹ ਰੋਜ਼ੀ ਦਿੰਦਾ ਹੀ ਦਿੰਦਾ ਹੈ। ਅੱਗੇ ਕਿਹਾ ਗਿਆ ਕਿ ਸਾਹਿਬ ਸ਼ੂਰਸਤ ਆਜਿਜ਼ ਨਵਾਜ਼। ਉਹ ਸਾਹਿਬ, ਉਹ ਮਾਲਿਕ, ਇਸ ਤਰ੍ਹਾਂ ਦਾ ਪਰਮਾਤਮਾ ਜਿਹੜਾ ਨਿਮਰਤਾਵਾਨ, ਨਿਮਰਤਾ ਦੇ ਨਾਲ ਰਹਿਣ ਵਾਲਾ, ਆਜਿਜ਼ ਮੁਨਕਸਿਰੁਲ ਮਿਜ਼ਾਜ ਹੈ, ਉਸ ਨੂੰ ਨਵਾਜ਼ਦਾ ਏ। ਗਰੀਬੁਲ ਪ੍ਰਸਤ, ਜਿਹੜੇ ਗਰੀਬ ਨੇ ਉਹਨਾਂ ਦੀ ਪ੍ਰਸਤਿਸ਼ ਕਰਦਾ ਏ, ਯਾਨੀ ਹਰ ਤਰ੍ਹਾਂ ਦਾ ਉਹਨਾਂ ਨੂੰ ਹਰ ਅਤੀਆ ਉਹ ਦਿੰਦਾ ਏ। ਵ ਗਨੀਮੁਲ ਗੁਦਾਜ਼, ਗਨੀਮ ਹਮਲਾ ਆਵਰ ਨੇ ਜਿਹੜੇ, ਉਹਨਾਂ ਨੂੰ ਭਜਾਉਣ ਵਾਲਾ, ਉਹਨਾਂ ਤੋਂ ਬਚਾਉਣ ਵਾਲਾ ਅਕਾਲ ਪੁਰਖ ਪਰਮਾਤਮਾ ਏ। ਸ਼ਰੀਅਤ ਪਰਸਤੋ ਫਜ਼ੀਲਤ ਮਾਬ, ਸ਼ਰੀਅਤ ਇੱਕ ਕਾਨੂੰਨ ਨੂੰ ਕਹਿੰਦੇ ਆ, ਫਜ਼ੀਲਤ ਅਫਜ਼ਲੀਅਤ ਮਆਬ, ਕਿ ਉਹ ਪਰਮਾਤਮਾ ਦਾ ਜਿਹੜਾ ਕਾਨੂੰਨ ਹੈ, ਉਹ ਕੁਦਰਤ ਹੈ, ਉਹਦੇ ਵਿੱਚ ਨਾ ਕਿਸੇ ਤੇ ਜ਼ੁਲਮ ਹੈ, ਨਾ ਕਿਸੇ ਤੇ ਕੋਈ ਰਿਆਇਤ ਹੈ। ਹਕੀਕਤ ਹਕੀਕਤ ਸ਼ਨਾਸ, ਕੋਈ ਵੀ ਬੰਦਾ ਲੁਕ ਨਹੀਂ ਸਕਦਾ, ਉਹ ਸਾਰੀ ਸੱਚਾਈ ਜਾਣਨ ਵਾਲਾ ਹੈ। ਵ ਨਬੀਉਲ ਕਿਤਾਬ, ਨਬੀਆਂ ਉੱਤੇ ਜਿਹੜੀਆਂ ਕਿਤਾਬਾਂ ਆਈਆਂ ਉਹਨਾਂ ਦਾ ਵੀ ਜਾਣਕਾਰ ਹੈ। ਇਹਦੇ ਤੇ ਵਿਆਖਿਆ ਹੁਣ ਦੂਜੀ ਕਿਸ਼ਤ ਵਿੱਚ ਕਰਾਂਗੇ ਤੇ ਆਪ ਜੀ ਤੋਂ ਅਸ਼ੀਸ਼ਾਂ ਦੁਆਵਾਂ ਦੀ ਉਮੀਦ ਹੈ। ਇਸ ਨਿਮਾਣੇ ਜਿਹੇ ਸੇਵਕ ਸੂਫੀ ਸੰਤ ਗੁਲਾਮ ਹੈਦਰ ਕਾਦਰੀ ਨੂੰ ਅਸ਼ੀਸ਼ਾਂ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।